ਸਤਜੁਗ ਤੈ ਮਾਨਿਓ ਛਲਿਓ ਬਲ ਬਾਵਨ ਭਾਇਓ, ਤ੍ਰੇਤਾ ਤੈ ਮਾਨਿਓ RAM ਰਘੁਵੰਸ ਕਹਾਇਓ। ਤੇ ਲੋਕੀ ਬੜਾ ਲੋਕਾਂ ਰੌਲਾ ਪਾਉਂਦੇ ਆ, ਬੜੇ ਗਲਤ ਅਰਥ ਕਰਦੇ ਆ ਇਸ ਬਾਣੀ। ਕਹਿੰਦੇ ਜੀ ਇਹ ਦੇਖੋ ਤੁਹਾਡੇ ਸਾਹਮਣੇ ਬਾਣੀ 'ਚ ਲਿਖਿਆ ਹੋਇਆ ਰਾਮ ਦਾ ਨਾਮ। ਬਾਣੀ ਤਾਂ ਇਹ ਲਿਖਿਆ, ਰਾਮ ਕਹਿਣ ਮੈਂ ਭੇਦ ਹੈ ਤਾਂ ਮੈਂ ਇੱਕ ਵਿਚਾਰ। ਵੀ ਇੱਕ ਰਾਮ ਦਸ਼ਰਥ ਕਾ ਬੇਟਾ, ਇੱਕ ਰਾਮ ਘਟ ਘਟ ਮੈਂ ਲੇਟਾ। ਫਰਕ ਹੈ ਨਾ, ਇੱਕ ਤਾਂ ਰਾਮ ਬੰਦੇ ਦਾ ਨਾਮ ਹੁੰਦਾ, ਰਾਮ ਸਿੰਘ, ਰਾਮਚੰਦ, ਰਾਮ ਕੁਮਾਰ। ਬਾਣੀ ਨੇ ਕਲੀਅਰ ਕੀਤਾ ਹੋਇਆ ਬਾਣੀ ਦੇ ਵਿੱਚ ਵੀ। ਜੇ ਆਪਾਂ ਗੁਰਬਾਣੀ ਦੇ ਵਿੱਚੋਂ ਹੀ ਪੁੱਛਣਾ, ਗੁਰੂ ਸਾਹਿਬ ਤੋਂ ਪੁੱਛ ਲਓ, ਬਾਣੀ ਦੇ ਅਰਥ ਐ ਨਹੀਂ ਹੁੰਦੇ ਵੀ ਉੱਥੇ ਨਾਂ ਲਿਖਿਆ ਪਿਆ ਕਿਦਾਂ ਤੋਂ ਉਹ ਫਲਾਂ ਐ ਲਿਖਿਆ ਉੱਥੇ। ਪਹਿਲੀ ਗੱਲ ਤਾਂ ਬਾਣੀ ਕੀ ਕਰਦੀ ਹੈ ਸਾਡੀ, ਸਤਿਗੁਰਾਂ ਨੇ ਯੁੱਗਾਂ ਨੂੰ ਖੰਡਨ ਕੀਤਾ ਹੋਇਆ। ਗੁਰੂ ਸਾਹਿਬ ਨੇ ਬਾਣੀ 'ਚ ਲਿਖਿਆ, ਗੁਰੂ ਨਾਨਕ ਪਾਤਸ਼ਾਹ ਨੇ, ਸੋਈ ਚੰਦ ਚੜ੍ਹਾ ਸਿਤਾਰੇ, ਸੋਈ ਦਿਨ ਅਰ ਤਪਤ ਰਹੈ, ਸਾ ਧਰਤੀ ਸਾ ਪੌਨ ਝੁਲਾਰੇ, ਜੁਗ ਜੀ ਖੇਲੇ ਥਾਪ ਕੈਸੇ, ਜੀਵਨ ਤਲ ਬਿਨਵਾਰ ਹੋਵੈ ਪਰਵਾਨਾ ਕਰੇ ਧਿਗਾਣਾ ਕਲ ਲਖਣ ਵਿਚਾਰ, ਕਿਤੈ ਦੇਸ ਨਾ ਆਇਆ ਸੁਣੀਅਤੀ। ਗੁਰੂ ਸਾਹਿਬ ਕਹਿੰਦੇ ਦੱਸੋ ਉਹੀ ਚੰਦਰਮਾ, ਉਹੀ ਹਵਾ ਹੈ, ਉਹੀ ਧਰਤੀ ਹੈ, ਉਹੀ ਆਕਾਸ਼ ਹੈ, ਉਹੀ ਪਤਾਲ ਹੈ, ਸਾਰਾ ਕੁਝ ਉਹੀ ਹੈ। ਸੋਈ ਚੰਦ ਚੜ੍ਹਾ ਸਿਤਾਰੇ, ਸਾਰਾ ਕੁਝ ਉਹੀ ਹੈ। ਫਿਰ ਕਿਵੇਂ ਕਹਦੀ ਵੀ ਸਤਯੁਗ ਆ ਗਿਆ, ਦੁਆਪਰ ਆ ਗਿਆ, ਕ੍ਰਿਸ਼ਨ ਆ ਗਿਆ, ਕਿਵੇਂ ਕਹਿ ਦਾਂਗੇ ਆਪਾਂ? ਨਹੀਂ ਨਾ ਕਹਿ ਸਕਦੇ। ਹੁਣ ਜਦੋਂ ਬਾਣੀ ਦੇ ਅਰਥ ਆਪਾਂ ਬਾਣੀ ਪੜ੍ਹੀ ਨਹੀਂ, ਕਦੇ ਸਮਝੀ ਨਹੀਂ, ਆਪਣਾ ਇਸ ਪਾਸੇ ਨੂੰ ਸਮਝ ਨਹੀਂ, ਪਤਾ ਬਾਣੀ ਵਿਵਾਦਾਂ ਵਾਸਤੇ ਵਰਤਦੇ ਆ, ਲੜਾਈਆਂ ਵਾਸਤੇ, ਝਗੜਿਆਂ ਵਾਸਤੇ, ਜਾਂ ਰਾਜਨੀਤਿਕ ਲੋਕ ਜ਼ਿਆਦੇ ਜਾਂ ਪਖੰਡੀ ਬਾਬੇ। ਦੋ ਚੀਜ਼ਾਂ ਇਹ ਤੋਂ ਕੰਮ ਲੈ ਰਹੀਆਂ, ਇੱਕ ਤਾਂ ਨੋਟਾਂ ਵਾਲੇ, ਇੱਕ ਵੋਟਾਂ ਵਾਲੇ। ਬਸ ਆਮ ਲੋਕਾਂ ਨੂੰ ਤਾਂ ਠੱਗਿਆ ਜਾਂਦਾ ਇਹਦੇ ਨਾਲ। ਹੁਣ ਜਪਜੀ ਸਾਹਿਬ 'ਚ ਪੌੜੀ ਪੜ੍ਹਦੇ ਹਰ ਇੱਕ ਸਿੱਖ ਪੜ੍ਹਦਾ ਜਪਜੀ ਸਾਹਿਬ, ਪਾਤਾਲਾਂ ਪਾਤਾਲ ਲੱਖ ਆਗਾਸਾਂ ਆਗਾਸ, ਓੜਕ ਓੜਕ ਭਾਲ ਥੱਕੇ ਵੇਦ ਕਹਿਣ ਇੱਕ ਬਾਤ, ਸਹਿਸ 18 ਕਹਿਣ ਕਤੇਬਾਂ ਅਸਲੂ। ਇੱਥੋਂ ਤੱਕ ਕਤੇਬਾਂ ਦੀ, ਵੇਦਾਂ ਦੀ ਕਹਾਣੀ ਦੱਸ ਰਿਹਾ ਗੁਰੂ ਨਾਨਕ ਪਾਤਸ਼ਾਹ ਵੀ ਇੱਥੇ ਆਹ ਚੱਲ ਰਿਹਾ। ਕੋਈ ਕਿੰਨੇ ਪਤਾਲ ਕਹੀ ਜਾਂਦਾ, ਕੋਈ ਕਹਿੰਦਾ ਸੱਤ ਅਸਮਾਨ ਹੈ, ਕੋਈ ਕਹਿੰਦਾ ਆਹ। ਜਣ ਆਪਾਂ ਪਹਿਲਾਂ ਵਾਲੀ ਗੱਲ ਇਹ ਕੱਲ੍ਹ ਇੱਥੋਂ ਤੱਕ ਗੁਰੂ ਨਾਨਕ ਪਾਤਸ਼ਾਹ ਨੇ ਦੱਸਿਆ ਜੋ ਪਹਿਲਾਂ ਵਰਤ ਰਿਹਾ, ਲੋਕ ਕਹਿ ਰਹੇ ਆ, ਵੇਦ ਕਹਿੰਦੇ ਆ, ਕਤੇਬ ਕਹਿੰਦੇ। ਅੱਗੇ ਲਿਖਿਆ ਲੇਖਾ ਹੋਏ ਤਾਂ ਲੇਖੀਐ। ਗੁਰੂ ਨਾਨਕ ਪਾਤਸ਼ਾਹ ਦੱਸ ਰਿਹਾ, ਗੁਰੂ ਨਾਨਕ ਪਾਤਸ਼ਾਹ ਸਾਨੂੰ ਆਹ ਦੱਸਣਾ ਚਾਹੁੰਦੇ ਆ ਵੀ ਉਹਦਾ ਬੇਅੰਤ ਹੈ। ਆਪਾਂ ਕਹਿੰਦੇ ਉਹਦਾ ਤਾਂ ਅੰਤ ਹੀ ਕੋਈ ਨਹੀਂ, ਕਹਿੰਦੇ ਆ ਨਾ, ਜੋ ਉਹਦੀ ਗਿਣਤੀ ਕੀਤੀ ਜਾ ਸਕਦੀ ਆ ਫਿਰ ਉਹਨੂੰ ਬੇਅੰਤ ਕਿਵੇਂ ਕਹਿ ਦਾਂਗੇ? ਫਿਰ ਜੇ ਲੇਖਾ ਹੀ ਹੋ ਸਕਦਾ ਉਹਨੂੰ ਅਸੀਂ ਪਰਮਾਤਮਾ, ਭਗਵਾਨ, ਅੱਲਾ, ਗੋਡ, ਵਾਹਿਗੁਰੂ ਨਹੀਂ ਕਹਿ ਸਕਦੇ। ਗੁਰੂ ਸਾਹਿਬ ਕਹਿੰਦੇ ਲੇਖਾ ਹੋਏ ਤਾਂ ਲੇਖੀਐ, ਲੇਖਾ ਹੋਏ ਵਿਨਾਸ਼ ਨਾਨਕ ਵੱਡਾ ਆਖੀਐ। ਉਹਨੂੰ ਤਾਂ ਸਿਰਫ ਵੱਡਾ ਕਹਿ ਕੇ ਖਹਿੜਾ ਛੁਡਾ ਸਕਦੇ ਆਪਾਂ ਵੀ ਭਾਈ ਉਹਦੇ ਬਾਰੇ ਅਸੀਂ ਕੁਛ ਨਹੀਂ ਜਾਣਦੇ, ਉਹ ਮਾਲਕ ਹੈ, ਉਹ ਬਣਾਉਣ ਵਾਲਾ, ਤਾਂ ਰੰਗਾਂ ਨੂੰ ਨਹੀਂ ਗਿਣ ਸਕਦੇ। ਇਸੇ ਤਰ੍ਹਾਂ ਭੱਟਾਂ ਨੇ ਸਵਈਆਂ ਵਿੱਚ ਗੱਲ ਸਮਝਾਈ ਆ।
ਵੀ ਇੱਥੇ ਲੋਕੀ ਕਿਉਂਕਿ ਕਹਿੰਦੇ ਸੀ ਸਤਯੁਗ 'ਚ ਬੌਣਾ ਬਣ ਕੇ ਆ ਗਿਆ, ਛਲ ਗਿਆ, ਕਹਿੰਦਾ ਠੱਗੀ ਮਾਰ ਗਿਆ, ਕਹਿੰਦੇ ਘਰੋਂ ਢਾਈ ਧਰਤੀ, ਬਾਣੀ 'ਚ ਇੱਕ ਥਾਂ ਹੋਰ ਵੀ ਲਿਖਿਆ ਨਾ, ਕਰੋ ਢਾਈ ਧਰਤੀ ਮੰਗੀ ਬਾਵਨ ਰੂਪ ਬਹਾਨੇ। ਕਹਿੰਦੇ ਰੱਬ ਨੇ ਬੌਣਾ ਰੂਪ ਬਣਾ ਲਿਆ, ਛੋਟਾ ਜਿਹਾ ਬਣ ਕੇ ਕਿਸੇ ਨੂੰ ਕਹਿੰਦਾ ਮੈਨੂੰ ਇੰਨੀ ਜ਼ਮੀਨ ਦੇ ਦੇ, ਅਗਲੇ ਨੇ ਕਿਹਾ ਵੀ ਪਾ ਲਾ ਕਮਰਾ, ਆਪਾਂ ਜਿਵੇਂ ਕਹਿ ਦਿੰਦੇ ਆਮ ਬੰਦੇ, ਤੇ ਉਹਨੇ ਕਹਿੰਦੇ ਕਰਮ, ਇਹ ਧੋਖਾ ਕਰਦਾ ਹੁੰਦਾ ਰੱਬ ਭਗਵਾਨ। ਇਹ ਤਾਂ ਖੰਡਨ ਹੈ। ਗੁਰੂ ਸਾਹਿਬ ਨੇ ਕਿਹਾ ਵੀ ਰੱਬ ਤਾਂ ਨਿਰਵੈਰ ਆ, ਉਹ ਕਿਸੇ ਨਾਲ ਵੈਰ ਕਰਦਾ ਹੀ ਨਹੀਂ, ਉਹ ਕਿਸੇ ਨਾਲ ਛਲ, ਉਹ ਤਾਂ ਅਛਲ ਹੈ, ਉਹ ਛਲ ਕਪਟ ਨਹੀਂ ਕਰਦਾ। ਗੁਰੂ ਨਾਨਕ ਪਾਤਸ਼ਾਹ ਨੇ ਭੱਟਾਂ ਨੂੰ ਜਦੋਂ ਇਹ ਗੱਲ ਸਮਝ ਆ ਗਈ, 11 ਭੱਟਾਂ ਦੀ ਬਾਣੀ ਹੈ ਇਹ ਸਵਈਏ ਸਨਾਤਨੀ ਜਿਹਨੂੰ ਪੰਡਤ ਕਹਿੰਦੇ ਸੀ ਪਹਿਲਾਂ ਸੀ, ਅੱਜ ਨਹੀਂ ਹੈਗੇ ਉਹ, ਅੱਜ ਤੱਕ ਇਨਸਾਨ ਬਣ ਕੇ ਗੱਲ ਕਰ ਰਹੇ ਆ, ਗੁਰੂ ਦੇ ਸਿੱਖ ਬਣ ਕੇ ਗੱਲ ਕਰ ਰਹੇ। ਭੱਟ ਕਹਿੰਦੇ ਦੁਨੀਆ ਦੇ ਲੋਕੋ, ਜਿਨ੍ਹਾਂ ਨੂੰ ਤੁਸੀਂ ਕਹਿੰਦੇ ਹੋ ਸਤਯੁਗ ਤੈ ਮਾਨਿਓ ਛਲਿਓ ਬਲ ਬਾਵਨ ਭਾਇਓ, ਤ੍ਰੇਤਿਆ ਤੈ ਮਾਨਿਓ ਰਾਮ ਰਘੁਵੰਸ਼ ਕਹਾਇ, ਦੁਆਪਰ ਕ੍ਰਿਸ਼ਨ ਮੁਰਾਰ ਕੰਠ ਕਿਰਤਾਰਥ ਕੀਓ, ਉਗਰ ਸੈਨ ਕੋ ਰਾਜ। ਅਖੀਰ ਜਾ ਕੇ ਕੀ ਸਮਝਾਉਂਦੇ? ਅਖੀਰ ਤੇ ਜਾ ਕੇ, ਜਿਵੇਂ ਉੱਥੇ ਪੰਕਤੀ 'ਚ ਅਖੀਰ ਤੇ ਜਾ ਕੇ ਗੁਰੂ ਨਾਨਕ ਪਾਤਸ਼ਾਹ ਨੇ ਗੁਰਮਤਿ ਸਮਝਾਈ, ਇਸੇ ਤਰ੍ਹਾਂ ਭਾਈ ਗੁਰਦਾਸ ਦੀਆਂ ਪੌੜੀਆਂ ਆਸਾ ਦੀ ਵਾਰ ਦੀ ਪੌੜੀ ਦੀ ਅਖੀਰਲੀ ਪੰਕਤੀ ਵਿੱਚ ਤੱਤ ਸਾਰ ਦੱਸਿਆ ਹੁੰਦਾ ਵੀ ਆਹ ਗੱਲ ਹੈ ਭਾਈ, ਆਹ ਗੱਲ ਹੈ। ਜਿਵੇਂ ਦੀਵਾਲੀ ਕੀ ਰਾਤ ਦੀਵੇ ਬਾਲੀਆਂ ਨੂੰ ਪੜ੍ਹਦੇ ਨਾ ਆਪਾਂ, ਸਾਡੇ ਰਾਗੀ ਪੜ੍ਹਦੇ ਸੀ, ਕਿੰਨੀ ਉਹ 'ਤੇ ਗੱਲ ਚੱਲੀ ਸੀ। ਉਹਦੇ ਅਖੀਰ ਤੇ ਜਾ ਕੇ ਉੱਪਰੋਂ ਉਦਾਹਰਨਾਂ ਦੇ ਕੇ ਵੀ ਜਿਵੇਂ ਤਾਰੇ ਰਾਤ ਨੂੰ ਹੁੰਦੇ ਆ ਛੁਪ ਜਾਂਦੇ ਆ, ਦੀਵੇ ਚੱਲਦੇ ਆ, ਉਹ ਕਹਾਣੀਆਂ ਦੇ ਕੇ ਮਗਰੋਂ ਗੁਰਮੁਖ ਜਾਤ ਸਨਾਤ, ਗੁਰਮੁਖ ਨਾਲ ਆ ਕੇ ਗੱਲ ਜੋੜਤੀ ਵੀ ਜਿੰਨਾ ਚਿਰ ਤੂੰ ਗੁਰਮੁਖ ਨਹੀਂ ਬਣਦਾ ਤੈਨੂੰ ਰਹਿਣ ਵਾਲਾ ਕੁਛ ਨਹੀਂ। ਇਸੇ ਤਰ੍ਹਾਂ ਇਸ ਭੱਟਾਂ ਨੇ ਵੀ ਸਵਈਆਂ 'ਚ ਇਹੀ ਗੱਲ ਕਹੀ ਆ, ਕਲਯੁਗ ਪ੍ਰਮਾਣ ਕਹਿੰਦੇ ਅੱਜ ਤੁਹਾਨੂੰ ਕਲਯੁਗ, ਅੱਜ ਇਹਨੂੰ ਤੁਸੀਂ ਕਲਯੁਗ ਕਹਿੰਦੇ, ਤੁਸੀਂ ਪ੍ਰਮਾਣ ਦੇਖ ਲਓ, ਤੁਹਾਡੇ ਸਾਹਮਣੇ ਪ੍ਰਤੱਖ ਹੈ। ਕਲਯੁਗ ਪ੍ਰਮਾਣ ਨਾਨਕ ਗੁਰ ਅੰਗਦ ਅਮਰ ਕਹਾਇਓ। ਕਹਿੰਦੇ ਦੇਖੋ ਗੁਰੂ ਤੋਂ ਸਿੱਖਿਆ ਲੈ ਕੇ ਭਾਈ ਲਹਿਣਾ ਅੰਗਦ ਬਣ ਗਿਆ। ਗੁਰੂ ਅਮਰਦਾਸ ਜੀ ਜਿਨ੍ਹਾਂ ਨੂੰ ਕੀ ਕਹਿੰਦੇ 60 ਸਾਲ ਤੱਕ ਦੇਵੀਆਂ ਦੇ ਜਗਰਾਤੇ ਕਰਾਉਂਦੇ ਰਹੇ ਉਹ। ਜਦੋਂ ਗੁਰੂ ਤੋਂ ਸਿੱਖਿਆ ਲੈ ਲਈ, ਅਕਲ ਆ ਗਈ, ਮੱਤ ਲੈ ਲਈ, ਬੁੱਧ ਲੈ ਲਈ, ਤੇ ਗੁਰੂ ਅਮਰਦਾਸ ਬਣ ਗਏ, ਅੰਗਦ ਬਣ ਗਿਆ ਭਾਈ ਲਹਿਣਾ। ਗੱਲ ਕਾਹਦੀ ਹੈਗੀ? ਗੁਰ ਦੀ, ਗਿਆਨ ਦੀ, ਅਕਲ ਦੀ, ਬੁੱਧੀ ਦੀ। ਸ੍ਰੀ ਗੁਰੂ ਅਵਚਲ ਅਟਲ। ਸ੍ਰੀ ਗੁਰੂ ਅਵਚਲ ਹੁੰਦਾ ਨਾ ਹਿੱਲਣ ਵਾਲਾ, ਅਟਲ ਹੁੰਦਾ ਸਦਾ ਰਹਿਣ ਵਾਲਾ। ਸਤਿਗੁਰ ਮੇਰਾ ਸਦਾ ਹੈ, ਨਾ ਆਵੇ ਨਾ ਜਾਏ, ਉਹ ਅਬਿਨਾਸੀ ਪੁਰਖ ਹੈ, ਸਭ ਮਹਿ ਰਿਹਾ ਸਮਾਏ। ਉਹ ਤਾਂ ਅਬਿਨਾਸੀ ਹੈ, ਤਾਂ ਮਰਦਾ ਹੀ ਨਹੀਂ। ਫਿਰ ਤਾਂ ਗੁਰਬਾਣੀ 'ਚ ਤਾਂ ਰਾਮ ਨੂੰ ਲਿਖਿਆ, ਰਾਮ ਗਇਓ ਰਾਵਣ ਗਇਓ, ਰੱਬ ਤਾਂ ਮਰ ਗਿਆ। ਗੁਰਬਾਣੀ ਤਾਂ ਇਹ ਲਿਖਿਆ, ਤੁਮ ਜੋ ਕਹਤੋ ਨੰਦ ਕੋ ਨੰਦਾ ਨੰਦ ਕੋ, ਵੀ ਜਿਹੜਾ ਤੁਸੀਂ ਕਹਿੰਦੇ ਹੋ ਰਾਮ ਭਗਵਾਨ ਹੈ ਤੇ ਦਸ਼ਰਥ ਕਿਹੜੇ ਭਗਵਾਨ ਦਾ ਜੰਮਿਆ? ਆਹ ਗੱਲਾਂ ਨੇ। ਜੇ ਅਸੀਂ ਭਗਵਾਨ ਰਾਮਚੰਦਰ ਨੂੰ ਕਹਾਂਗੇ ਤੇ ਦਸ਼ਰਥ ਫਿਰ ਕਿਹੜੇ ਭਗਵਾਨ ਦਾ ਜੰਮਿਆ? ਗੁਰਬਾਣੀ 'ਚ ਲਿਖੀਆਂ ਗੱਲਾਂ। ਇਸ ਕਰਕੇ ਸਮਾਂ ਸੋਚ।